ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਮਕੀਨ ਦਲੀਆ ਬਣਾਵਾਂਗੇ। ਇਹ ਦਲੀਆ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਇਹ ਦਲੀਆ ਕਿਵੇਂ ਬਣਦਾ ਹੈ। ਇੱਥੇ ਮੈਂ ਦਲੀਆ ਬਣਾਉਣ ਦੇ ਲਈ ਕੁਝ ਸਬਜ਼ੀਆਂ ਲਈਆਂ ਨੇ। ਇੱਕ ਪਿਆਜ਼ ਲਿਆ ਹੈ, ਸ਼ਿਮਲਾ ਮਿਰਚਾਂ ਲਈਆਂ ਨੇ, ਇੱਕ ਬੈਲ ਪੇਪਰ ਲਈ ਹੈ, ਥੋੜ੍ਹੀ ਜਿਹੀ ਗਾਜਰ ਲਈ ਹੈ, ਇੱਕ ਟਮਾਟਰ ਲਵਾਂਗੇ ਛੋਟੇ ਸਾਈਜ਼ ਦਾ। ਇਹ ਸਾਰੀਆਂ ਸਬਜ਼ੀਆਂ ਲਵਾਂਗੇ। ਮੈਂ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਪਿਆਜ਼ ਤੇ ਸਾਰੀਆਂ ਸਬਜ਼ੀਆਂ ਨੂੰ ਜਿੰਨਾ ਕੁ ਆਪਾਂ ਮੋਟਾ ਪਤਲਾ ਕੱਟਣਾ ਹੋਏਗਾ, ਉਨਾ ਕੁ ਮੋਟਾ ਪਤਲਾ ਕੱਟ ਲਵਾਂਗੇ। ਸਾਰੀਆਂ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਪੱਕ ਜਾਏਗਾ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਹ ਨਮਕੀਨ ਦਲੀਆ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਜੇਕਰ ਆਪਾਂ ਇਸ ਦੇ ਵਿੱਚ ਪਾਉਣਾ ਹੋਵੇ ਤਾਂ ਆਪਾਂ ਆਲੂ ਵੀ ਪਾ ਸਕਦੇ ਹਾਂ, ਪਰ ਅੱਜ ਆਪਾਂ ਇਸ ਦੇ ਵਿੱਚ ਆਲੂ ਨਹੀਂ ਪਾਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਵੀ ਅਸੀਂ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਹ ਦਲੀਆ ਬਹੁਤ ਜ਼ਿਆਦਾ ਟੇਸਟੀ ਵੀ ਬਣਦਾ ਹੈ ਤੇ ਹੈਲਦੀ ਵੀ ਹੁੰਦਾ ਹੈ। ਇਸ ਵਿੱਚ ਆਪਾਂ ਆਪਣੀ ਮਨਪਸੰਦ ਅਨੁਸਾਰ ਕੋਈ ਵੀ ਹੋਰ ਸਬਜ਼ੀਆਂ ਐਡ ਕਰ ਸਕਦੇ ਹਾਂ। ਕੱਟੇ ਹੋਏ ਪਿਆਜ਼ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ। ਆਪਾਂ ਇਸ ਦੇ ਵਿੱਚ ਕਾਫੀ ਸਾਰੀਆਂ ਸਬਜ਼ੀਆਂ ਐਡ ਕਰਾਂਗੇ, ਇਸ ਦੇ ਨਾਲ ਹੀ ਦਲੀਆ ਹੈਲਦੀ ਬਣੇਗਾ। ਗਾਜਰ ਨੂੰ ਛਿੱਲ ਕੇ ਚੰਗੀ ਤਰ੍ਹਾਂ ਕੱਟ ਲਵਾਂਗੇ।
ਜੇ ਤੁਹਾਨੂੰ ਇਹ ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਗਾਜਰ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਨਮਕੀਨ ਦਲੀਆ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਕਈ ਵਾਰ ਬੱਚੇ ਇੱਕੋ ਜਿਹੀਆਂ ਚੀਜ਼ਾਂ ਖਾ ਕੇ ਅੱਕ ਜਾਂਦੇ ਨੇ ਜਾਂ ਆਪਾਂ ਉਹਨਾਂ ਨੂੰ ਟਿਫਨ ਦੇ ਵਿੱਚ ਪਰੌਂਠੇ ਵਗੈਰਾ ਨਹੀਂ ਦੇਣੇ ਹੁੰਦੇ, ਤਾਂ ਆਪਾਂ ਉਹਨਾਂ ਨੂੰ ਇਹ ਨਮਕੀਨ ਦਲੀਆ ਬਣਾ ਕੇ ਦੇ ਸਕਦੇ ਹਾਂ। ਇਸ ਨੂੰ ਖਾਣ ਦੇ ਨਾਲ ਸਾਰਾ ਦਿਨ ਐਨਰਜੀ ਬਣੀ ਰਹੇਗੀ। ਇਹ ਇੰਨਾ ਜ਼ਿਆਦਾ ਟੇਸਟੀ ਵੀ ਬਣਦਾ ਹੈ। ਜੇਕਰ ਤੁਹਾਨੂੰ ਮਿੱਠਾ ਦਲੀਆ ਖਾਣਾ ਨਹੀਂ ਪਸੰਦ ਤਾਂ ਤੁਸੀਂ ਇਹ ਨਮਕੀਨ ਦਲੀਆ ਬਣਾ ਕੇ ਖਾ ਸਕਦੇ ਹੋ। ਆਪਾਂ ਇਸ ਦੇ ਵਿੱਚ ਹਰੇ ਮਟਰ ਵੀ ਪਾ ਸਕਦੇ ਹਾਂ, ਪਰ ਇਸ ਟਾਈਮ ਮੇਰੇ ਕੋਲ ਜੋ ਸਬਜ਼ੀਆਂ ਅਵੇਲੇਬਲ ਸੀ, ਮੈਂ ਉਹੀ ਇਸ ਦੇ ਵਿੱਚ ਐਡ ਕਰਾਂਗੀ। ਬਹੁਤ ਘੱਟ ਸਮੇਂ ਦੇ ਵਿੱਚ ਇਹ ਟੇਸਟੀ ਦਲੀਆ ਬਣ ਕੇ ਤਿਆਰ ਹੋ ਜਾਂਦਾ ਹੈ। ਗਾਜਰ ਨੂੰ ਵੀ ਪਲੇਟ ਦੇ ਵਿੱਚ ਰੱਖ ਲਵਾਂਗੇ। ਕਈ ਵਾਰ ਆਪਣਾ ਮੈਗੀ ਵਗੈਰਾ ਖਾਣ ਦਾ ਮਨ ਹੁੰਦਾ ਹੈ ਤਾਂ ਆਪਾਂ ਇਸ ਤਰੀਕੇ ਦੇ ਨਾਲ ਨਮਕੀਨ ਦਲੀਆ ਬਣਾ ਕੇ ਖਾ ਸਕਦੇ ਹਾਂ। ਇਹ ਟੇਸਟ ਦੇ ਵਿੱਚ ਬਿਲਕੁਲ ਮੈਗੀ ਵਰਗਾ ਹੀ ਲੱਗੇਗਾ। ਸ਼ਿਮਲਾ ਮਿਰਚ ਨੂੰ ਵੀ ਇਸੇ ਤਰੀਕੇ ਨਾਲ ਹੀ ਕੱਟ ਲਵਾਂਗੇ। ਇਹ ਦੇਸੀ ਸ਼ਿਮਲਾ ਮਿਰਚ ਹੈ, ਇਸ ਦੇ ਵਿੱਚ ਬਿਲਕੁਲ ਵੀ ਕੋਈ ਵੀ ਬੀਜ ਨਹੀਂ ਹੈ ਤੇ ਇਹ ਸਾਈਜ਼ ਦੇ ਵਿੱਚ ਵੀ ਬਹੁਤ ਛੋਟੀ ਹੈ।
ਆਪਾਂ ਇਹ ਦਲੀਏ ਨੂੰ ਬਣਾ ਕੇ ਬੱਚਿਆਂ ਨੂੰ ਟਿਫਿਨ ਦੇ ਵਿੱਚ ਦੇ ਸਕਦੇ ਹਾਂ, ਨਾਸ਼ਤੇ ਦੇ ਵਿੱਚ ਜਾਂ ਡਿਨਰ ਦੇ ਵਿੱਚ ਖਾ ਸਕਦੇ ਹਾਂ। ਬਹੁਤ ਘੱਟ ਸਮੇਂ ਦੇ ਵਿੱਚ ਇਹ ਦਲੀਆ ਬਣ ਕੇ ਤਿਆਰ ਹੋ ਜਾਂਦਾ ਹੈ। ਆਪਾਂ ਬਾਜ਼ਾਰ ਦੇ ਵਿੱਚੋਂ ਅਨਹੈਲਦੀ ਚੀਜ਼ਾਂ ਤਾਂ ਖਾ ਲੈਂਦੇ ਹਾਂ, ਪਰ ਘਰ ਦੇ ਵਿੱਚ ਬਣਾ ਕੇ ਹੈਲਦੀ ਚੀਜ਼ਾਂ ਇਸ ਤਰੀਕੇ ਦੀਆਂ ਆਪਾਂ ਨਹੀਂ ਖਾਂਦੇ। ਪਰ ਜੇਕਰ ਆਪਾਂ ਘਰ ਦੇ ਵਿੱਚ ਹੀ ਇਸ ਤਰੀਕੇ ਦੇ ਨਾਲ ਵੈਜੀਟੇਬਲਸ ਪਾ ਕੇ ਇਸ ਚੀਜ਼ਾਂ ਨੂੰ ਹੈਲਦੀ ਬਣਾ ਕੇ ਖਾਈਏ ਤੇ ਬਹੁਤ ਹੀ ਵਧੀਆ ਵੀ ਰਹੇਗਾ। ਸ਼ਿਮਲਾ ਮਿਰਚ ਪਾਉਣ ਦੇ ਨਾਲ ਇਹ ਦਲੀਏ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਜੇਕਰ ਤੁਹਾਨੂੰ ਮਿੱਠਾ ਦਲੀਆ ਖਾਣਾ ਪਸੰਦ ਹੈ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਨਮਕੀਨ ਦਲੀਆ ਬਣਾ ਕੇ ਖਾ ਕੇ ਦੇਖਿਓ ਜੀ, ਇਹ ਬਹੁਤ ਜ਼ਿਆਦਾ ਵਧੀਆ ਟੇਸਟੀ ਬਣਦਾ ਹੈ। ਜੇਕਰ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਦਲੀਆ ਬਣਾ ਕੇ ਖਾ ਲਓਗੇ ਤਾਂ ਤੁਸੀਂ ਇਸ ਨੂੰ ਵਾਰ-ਵਾਰ ਬਣਾਓਗੇ, ਇੰਨਾ ਜ਼ਿਆਦਾ ਟੇਸਟੀ ਬਣਦਾ ਹੈ। ਸਾਰੀਆਂ ਸਬਜ਼ੀਆਂ ਨੂੰ ਕੱਟ ਲਵਾਂਗੇ। ਇਹ ਦਲੀਆ ਹਲਕਾ ਹੁੰਦਾ ਹੈ ਤੇ ਜਲਦੀ ਪਚ ਜਾਂਦਾ ਹੈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਆਪਣੇ ਵੱਲੋਂ ਆਪਾਂ ਇਹ ਦਲੀਏ ਨੂੰ ਪੂਰਾ ਹੈਲਦੀ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸ਼ਿਮਲਾ ਮਿਰਚ ਨੂੰ ਵੀ ਕੱਟ ਲਵਾਂਗੇ। ਜਦੋਂ ਵੀ ਆਪਣਾ ਕੁਝ ਨਮਕੀਨ ਖਾਣ ਦਾ ਮਨ ਕਰੇ ਤਾਂ ਆਪਾਂ ਇਹ ਦਲੀਆ ਬਣਾ ਕੇ ਖਾ ਸਕਦੇ ਹਾਂ।
ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇੱਕ ਹਰੀ ਮਿਰਚ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਇਸ ਦੇ ਵਿੱਚ ਮਿਰਚ ਐਡ ਕਰਾਂਗੇ। ਹੁਣ ਮੈਂ ਮਿਰਚ ਨੂੰ ਬਰੀਕ ਬਰੀਕ ਕੱਟ ਲਿਆ ਹੈ। ਹੁਣ ਮੈਂ ਸਾਰੀਆਂ ਸਬਜ਼ੀਆਂ ਨੂੰ ਕੱਟ ਲਿਆ ਹੈ, ਟਮਾਟਰ ਨੂੰ ਵੀ ਕੱਟ ਲਵਾਂਗੇ। ਇੱਥੇ ਮੈਂ ਇੱਕ ਕੌਲੀ ਦਲੀਆ ਲਿਆ ਹੈ। ਦਲੀਏ ਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ। ਇਹ ਘਰ ਦਾ ਬਣਿਆ ਹੋਇਆ ਕਣਕ ਦਾ ਦਲੀਆ ਹੈ, ਇਹ ਬਾਜ਼ਾਰ ਵਾਲਾ ਦਲੀਆ ਨਹੀਂ ਹੈ। ਦਲੀਏ ਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ। ਇਹ ਕੁੱਲ ਇੱਕ ਕੌਲੀ ਦਲੀਆ ਹੈ। ਹੁਣ ਮੈਂ ਦਲੀਏ ਨੂੰ ਕੌਲੀ ਦੇ ਵਿੱਚ ਕੱਢ ਲਿਆ ਹੈ। ਹੁਣ ਆਪਾਂ ਦਲੀਏ ਨੂੰ ਘਿਓ ਦੇ ਵਿੱਚ ਰੋਸਟ ਕਰ ਲਵਾਂਗੇ। ਕੜਾਹੀ ਦੇ ਵਿੱਚ ਇੱਕ ਚਮਚ ਘਿਓ ਲਵਾਂਗੇ। ਦਲੀਏ ਦੀ ਮੇਜਰਮੈਂਟ ਕਰਨੀ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਦਲੀਏ ਦੇ ਵਿੱਚ ਕਿੰਨਾ ਪਾਣੀ ਪਏਗਾ, ਇਹ ਆਸਾਨ ਹੋ ਜਾਏਗਾ ਜੇਕਰ ਆਪਾਂ ਦਲੀਏ ਦੀ ਮੇਜਰਮੈਂਟ ਕਰ ਲਵਾਂਗੇ ਤੇ। ਹੁਣ ਘਿਓ ਚੰਗੀ ਤਰ੍ਹਾਂ ਪਿਘਲ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਦਲੀਆ ਐਡ ਕਰਾਂਗੇ। ਦਲੀਏ ਨੂੰ ਘਿਓ ਦੇ ਵਿੱਚ ਰੋਸਟ ਕਰ ਲਵਾਂਗੇ। ਦਲੀਏ ਨੂੰ ਰੋਸਟ ਕਰਨ ਦੇ ਨਾਲ ਇਸ ਦੇ ਵਿੱਚ ਕੱਚਾਪਣ ਨਹੀਂ ਰਹੇਗਾ ਤੇ ਦਲੀਆ ਬਹੁਤ ਹੀ ਵਧੀਆ ਟੇਸਟੀ ਬਣੇਗਾ। ਦਲੀਏ ਨੂੰ ਨਾਲ ਨਾਲ ਹਿਲਾਉਂਦੇ ਰਵਾਂਗੇ। ਦਲੀਆ ਜਲ ਨਾ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ। ਇਹ ਨਮਕੀਨ ਦਲੀਆ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਜਦੋਂ ਵੀ ਆਪਣਾ ਨਮਕੀਨ ਜਾਂ ਚਟਪਟਾ ਖਾਣ ਦਾ ਮਨ ਕਰੇ ਤਾਂ ਆਪਾਂ ਇਹ ਦਲੀਆ ਬਣਾ ਕੇ ਖਾ ਸਕਦੇ ਹਾਂ।
ਵੈਸੇ ਦਲੀਆ ਆਪਾਂ ਸਭ ਖਾ ਹੀ ਲੈਂਦੇ ਹਾਂ, ਪਰ ਜੇਕਰ ਆਪਾਂ ਦਲੀਏ ਨੂੰ ਇਸ ਤਰੀਕੇ ਦੇ ਨਾਲ ਬਣਾਵਾਂਗੇ ਤੇ ਹੋਰ ਵੀ ਟੇਸਟੀ ਬਣੇਗਾ। ਇਹ ਬਹੁਤ ਹੀ ਈਜ਼ੀ ਤੇ ਸਿੰਪਲ ਰੈਸਪੀ ਹੈ। ਰੈਸਪੀ ਚੰਗੀ ਲੱਗੇ ਤਾਂ ਇਸ ਰੈਸਪੀ ਨੂੰ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ। ਹੁਣ ਦਲੀਏ ਨੂੰ ਆਪਾਂ ਜਿੰਨਾ ਕੁ ਪਕਾਉਣਾ ਸੀ ਪਕਾ ਲਿਆ ਹੈ। ਹੁਣ ਆਪਾਂ ਇਸ ਨੂੰ ਬੋਲ ਦੇ ਵਿੱਚ ਕੱਢ ਲਵਾਂਗੇ। ਸਾਰੇ ਦਲੀਏ ਨੂੰ ਬੋਲ ਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਦਲੀਏ ਨੂੰ ਬੋਲ ਦੇ ਵਿੱਚ ਕੱਢ ਲਿਆ ਹੈ। ਹੁਣ ਆਪਾਂ ਦਲੀਆ ਬਣਾਵਾਂਗੇ। ਉਸੇ ਕੜਾਹੀ ਦੇ ਵਿੱਚ ਘਿਓ ਲਵਾਂਗੇ। ਘਿਓ ਨੂੰ ਪਿਘਲਾ ਲਵਾਂਗੇ। ਹੁਣ ਇਸ ਦੇ ਵਿੱਚ ਜੀਰਾ ਪਾਵਾਂਗੇ। ਜੀਰੇ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਐਡ ਕਰਾਂਗੇ। ਪਿਆਜ਼ ਨੂੰ ਮਿਕਸ ਕਰ ਲਵਾਂਗੇ ਤੇ ਪਕਾ ਲਵਾਂਗੇ। ਕਈ ਵਾਰ ਆਪਣਾ ਕੁਛ ਨਮਕੀਨ ਖਾਣ ਦਾ ਮਨ ਹੁੰਦਾ ਹੈ ਤੇ ਆਪਾਂ ਨੂੰ ਇਹ ਵੀ ਹੁੰਦਾ ਹੈ ਕਿ ਉਹ ਹੈਲਦੀ ਵੀ ਹੋਵੇ, ਤਾਂ ਆਪਾਂ ਇਹ ਦਲੀਆ ਬਣਾ ਕੇ ਖਾ ਸਕਦੇ ਹਾਂ। ਪਿਆਜ਼ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਹਰੀ ਮਿਰਚ ਐਡ ਕਰਾਂਗੇ। ਇਹ ਬਹੁਤ ਹੀ ਸਿੰਪਲ ਰੈਸਪੀ ਹੈ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਹ ਟੇਸਟੀ ਤੇ ਨਮਕੀਨ ਦਲੀਆ ਬਣਾ ਕੇ ਖਾ ਸਕਦੇ ਹਾਂ। ਗਾਜਰ ਪਾਵਾਂਗੇ। ਗਾਜਰ ਨੂੰ ਵੀ ਮਿਕਸ ਕਰਕੇ ਪਕਾ ਲਵਾਂਗੇ।
ਅਦਰਕ ਲਸਣ ਦਾ ਪੇਸਟ ਵੀ ਪਾਵਾਂਗੇ ਆਪਾਂ ਇਸ ਦੇ ਵਿੱਚ। ਜੇਕਰ ਆਪਾਂ ਅਦਰਕ ਲਸਣ ਦੇ ਪੇਸਟ ਨੂੰ ਇਸ ਟਾਈਮ ਐਡ ਕਰਾਂਗੇ ਤੇ ਕੜਾਹੀ ਦੇ ਨਾਲ ਚਿਪਕ ਜਾਏਗਾ, ਕਿਉਂਕਿ ਇਹ ਨੌਨ ਸਟਿਕ ਪੈਨ ਜਾਂ ਕੜਾਹੀ ਨਹੀਂ ਹੈ, ਇਸ ਦੇ ਲਈ ਆਪਾਂ ਇਸ ਨੂੰ ਬਾਅਦ ਵਿੱਚ ਐਡ ਕਰਾਂਗੇ। ਜੇਕਰ ਨੌਨ ਸਟਿਕ ਪੈਨ ਹੋਏਗੀ ਤਾਂ ਆਪਾਂ ਇਸ ਨੂੰ ਇਸ ਟਾਈਮ ਵੀ ਐਡ ਕਰ ਸਕਦੇ ਹਾਂ।
ਗਾਜਰ ਨੂੰ ਪਕਾਉਣ ਤੋਂ ਬਾਅਦ ਇਸ ਦੇ ਵਿੱਚ ਸ਼ਿਮਲਾ ਮਿਰਚ ਐਡ ਕਰਾਂਗੇ। ਇਹ ਟੇਸਟੀ ਜਿਹੇ ਦਲੀਏ ਨੂੰ ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਸ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਹੀ ਸਿੰਪਲ ਰੈਸਪੀ ਹੈ। ਟਮਾਟਰ ਪਾਵਾਂਗੇ। ਜੇਕਰ ਆਪਾਂ ਲਸਣ ਅਦਰਕ ਦਾ ਪੇਸਟ ਪਹਿਲਾਂ ਪਾਵਾਂਗੇ ਤੇ ਉਹ ਜਲ ਜਾਏਗਾ ਤੇ ਕੜਾਹੀ ਜਲਣੀ ਸ਼ੁਰੂ ਹੋ ਜਾਏਗੀ। ਇਸ ਲਈ ਆਪਾਂ ਲਸਣ ਅਦਰਕ ਦੇ ਪੇਸਟ ਨੂੰ ਪਿਆਜ਼ ਤੇ ਗਾਜਰ ਨੂੰ ਪਕਾਉਣ ਤੋਂ ਬਾਅਦ ਪਾਇਆ ਹੈ।
ਅਦਰਕ ਲਸਣ ਦਾ ਪੇਸਟ ਪਾਵਾਂਗੇ, ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਐਡ ਕਰਾਂਗੇ। ਮਿਕਸ ਕਰਕੇ ਸਾਰੀਆਂ ਸਬਜ਼ੀਆਂ ਨੂੰ ਪਕਾ ਲਵਾਂਗੇ। ਬਾਕੀ ਸ਼ਿਮਲਾ ਮਿਰਚ ਵੀ ਪਾਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜੇਕਰ ਤੁਹਾਨੂੰ ਮਿੱਠਾ ਦਲੀਆ ਖਾਣਾ ਪਸੰਦ ਹੈ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਨਮਕੀਨ ਦਲੀਆ ਬਣਾ ਕੇ ਦੇਖਿਓ ਜੀ, ਇਹ ਬਹੁਤ ਜ਼ਿਆਦਾ ਵਧੀਆ ਬਣਦਾ ਹੈ। ਬਾਕੀ ਬਚੀ ਹੋਈ ਸ਼ਿਮਲਾ ਮਿਰਚ ਵੀ ਐਡ ਕਰਾਂਗੇ। ਇਸ ਦੇ ਵਿੱਚ ਆਪਾਂ ਸ਼ਿਮਲਾ ਮਿਰਚ ਤੇ ਬੈਲ ਪੇਪਰ ਐਡ ਕਰ ਦੇਵਾਂਗੇ। ਮਿਕਸ ਕਰਦੇ ਹੋਏ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਦਲੀਆ ਐਡ ਕਰਾਂਗੇ। ਦਲੀਏ ਦੇ ਵਿੱਚ ਥੋੜ੍ਹਾ ਪਕਾ ਲਵਾਂਗੇ ਸਬਜ਼ੀਆਂ ਨੂੰ। ਜੇਕਰ ਆਪਾਂ ਦਲੀਏ ਨੂੰ ਇਸ ਤਰੀਕੇ ਦੇ ਨਾਲ ਸਬਜ਼ੀਆਂ ਦੇ ਵਿੱਚ ਪਕਾ ਲਵਾਂਗੇ ਤੇ ਸਬਜ਼ੀਆਂ ਦਾ ਟੇਸਟ ਇਸ ਦੇ ਵਿੱਚ ਚਲਾ ਜਾਏਗਾ ਤੇ ਦਲੀਆ ਬਹੁਤ ਹੀ ਟੇਸਟੀ ਬਣੇਗਾ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। 1 ਚਮਚ ਹਲਦੀ ਪਾਊਡਰ ਪਾਵਾਂਗੇ, 1 ਚਮਚ ਬਲੈਕ ਪੇਪਰ ਪਾਵਾਂਗੇ, ਨਮਕ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ, 1 ਚਮਚ ਮੈਗੀ ਮਸਾਲਾ ਐਡ ਕਰਾਂਗੇ, 1 ਚਮਚ ਧਨੀਆ ਪਾਊਡਰ ਪਾਵਾਂਗੇ।
ਇੱਕ ਚਮਚ ਗਰਮ ਮਸਾਲਾ ਪਾਵਾਂਗੇ, ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਦਲੀਏ ਦੇ ਵਿੱਚ। ਦਲੀਏ ਨੂੰ ਮਿਕਸ ਕਰਦੇ ਹੋਏ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਸੇਮ ਉਸੇ ਕੌਲੀ ਦੇ ਨਾਲ ਹੀ, ਜਿਸ ਕੌਲੀ ਦੇ ਨਾਲ ਆਪਾਂ ਇਸ ਦੇ ਵਿੱਚ ਦਲੀਆ ਐਡ ਕੀਤਾ ਸੀ, ਉਸੇ ਕੌਲੀ ਦੇ ਨਾਲ 4 ਕੌਲੀਆਂ ਪਾਣੀ ਐਡ ਕਰਾਂਗੇ। ਇੱਥੇ ਆਪਾਂ ਇਸ ਦੇ ਵਿੱਚ ਇੱਕ ਕੌਲੀ ਪਾਣੀ ਐਡ ਕੀਤਾ ਹੈ। ਹੁਣ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਬਾਕੀ 3 ਕੌਲੀਆਂ ਪਾਣੀ ਐਡ ਕਰਾਂਗੇ, ਕਿਉਂਕਿ ਇੱਕ ਕੌਲੀ ਪਾਣੀ ਪਹਿਲਾਂ ਆਪਾਂ ਐਡ ਕਰ ਦਿੱਤਾ ਹੈ ਇਸ ਦੇ ਵਿੱਚ। ਦਲੀਏ ਨੂੰ ਹਿਲਾ ਲਵਾਂਗੇ। ਇਹ ਦਲੀਆ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ, ਬਹੁਤ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਆਪਾਂ ਦਲੀਏ ਨੂੰ ਢੱਕ ਕੇ ਪਕਾ ਲਵਾਂਗੇ।
ਥਾਲੀ ਦੇ ਨਾਲ ਦਲੀਏ ਨੂੰ ਢੱਕ ਦੇਵਾਂਗੇ ਤਾਂ ਕਿ ਇਹ ਭਾਫ ਤੇ ਪੱਕਦਾ ਰਹੇ। ਵਿੱਚ ਵਿੱਚ ਆਪਾਂ ਦਲੀਏ ਨੂੰ ਹਿਲਾਉਂਦੇ ਰਵਾਂਗੇ। ਬੱਚਿਆਂ ਨੂੰ ਤੇ ਸਭ ਨੂੰ ਇਹ ਦਲੀਆ ਬਹੁਤ ਜ਼ਿਆਦਾ ਪਸੰਦ ਆਏਗਾ। ਆਪਾਂ ਇਹ ਰੈਸਪੀ ਨੂੰ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹਾਂ। ਬੱਚੇ ਇਸ ਨੂੰ ਬੜੇ ਸ਼ੌਕ ਦੇ ਨਾਲ ਖਾਣਗੇ।
ਹੁਣ ਆਪਾਂ ਦਲੀਏ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਦਲੀਏ ਨੂੰ ਦੁਬਾਰਾ ਤੋਂ ਵੇਖ ਲਵਾਂਗੇ। ਵਿੱਚ ਵਿੱਚ ਦੀ ਆਪਾਂ ਦਲੀਏ ਨੂੰ ਵੇਖਦੇ ਰਵਾਂਗੇ ਤੇ ਹਿਲਾਉਂਦੇ ਰਵਾਂਗੇ।
ਆਪਾਂ ਇਹ ਦਲੀਏ ਨੂੰ ਦਹੀਂ ਨਾਲ ਖਾਵਾਂਗੇ ਤੇ ਹੋਰ ਵੀ ਟੇਸਟੀ ਲੱਗੇਗਾ। ਆਪਾਂ ਇਹ ਦਲੀਏ ਉੱਪਰ ਸੌਸ ਵੀ ਪਾ ਸਕਦੇ ਹਾਂ, ਕਿਉਂਕਿ ਆਪਾਂ ਇਸ ਦੇ ਵਿੱਚ ਮੈਗੀ ਮਸਾਲਾ ਪਾਇਆ ਹੈ। ਇਹ ਮੈਗੀ ਦੀ ਤਰ੍ਹਾਂ ਬਣ ਕੇ ਤਿਆਰ ਹੋਏਗਾ। ਦਲੀਏ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਦਲੀਏ ਨੂੰ ਦੁਬਾਰਾ ਤੋਂ ਵੇਖ ਲੈਂਦੇ ਹਾਂ। ਹੁਣ ਦਲੀਆ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ।
ਬੱਚੇ ਸਬਜ਼ੀਆਂ ਵਗੈਰਾ ਖਾਣਾ ਨਹੀਂ ਪਸੰਦ ਕਰਦੇ, ਪਰ ਜੇਕਰ ਆਪਾਂ ਉਹਨਾਂ ਨੂੰ ਇਸ ਤਰੀਕੇ ਨਾਲ ਦਲੀਆ ਬਣਾ ਕੇ ਖਵਾਵਾਂਗੇ ਤੇ ਉਹਨਾਂ ਨੂੰ ਬਹੁਤ ਪਸੰਦ ਆਏਗਾ। ਹੁਣ ਆਪਾਂ ਦਲੀਏ ਨੂੰ ਸਰਵ ਕਰ ਲਵਾਂਗੇ। ਦਲੀਏ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਤੁਸੀਂ ਇਸ ਨੂੰ ਦਹੀਂ ਨਾਲ ਖਾਓ ਜਾਂ ਸੌਸ ਦੇ ਨਾਲ ਖਾਓ, ਇਹ ਬਹੁਤ ਜ਼ਿਆਦਾ ਟੇਸਟੀ ਲੱਗੇਗਾ। ਹੁਣ ਆਪਣਾ ਟੇਸਟੀ ਦਲੀਆ ਬਣ ਕੇ ਤਿਆਰ ਹੈ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਟੇਸਟੀ ਦਲੀਆ ਬਣ ਕੇ ਤਿਆਰ ਹੋ ਜਾਂਦਾ ਹੈ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਹ ਦਲੀਆ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਹੀ ਸਿੰਪਲ ਤੇ ਈਜ਼ੀ ਰੈਸਪੀ ਹੈ।
ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।